68ਵੀਆਂ ਨੈਸ਼ਨਲ ਸਕੂਲ ਖੇਡਾਂ ਵਿੱਚ ਪੰਜਾਬ ਦੀ ਨੈੱਟਬਾਲ ਟੀਮ ਨੇ ਗੋਲਡ ਮੈਡਲ ਜਿੱਤਿਆ। ਇਸ ਟੀਮ ਦਾ ਹਿੱਸਾ ਰਹੇ Budhlada ਦੇ ਹਰਕੀਰਤ ਸਿੰਘ ਦਾ Budhlada ਪਹੁੰਚਣ ਤੇ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਹਰਕੀਰਤ ਨੈਸ਼ਨਲ ਅਵਾਰਡੀ ਅਧਿਆਪਕ ਅਮਰਜੀਤ ਸਿੰਘ ਚਹਿਲ ਦਾ ਬੇਟਾ ਹੈ।
ਨੈਸ਼ਨਲ ਅਵਾਰਡੀ ਅਧਿਆਪਕ ਦੇ ਬੇਟੇ ਨੇ ਅੱਜ ਇੱਕ ਨੈਸ਼ਨਲ ਅਵਾਰਡ ਹੋਰ ਜਿੱਤਿਆ ਹੈ ਤੇ ਆਪਣੇ ਪਿਤਾ ਦੀਆਂ ਲੀਹਾਂ ਤੇ ਚੱਲ ਰਿਹਾ ਹੈ। ਹਰਕੀਰਤ ਮੇਰੇ ਸਾਹਮਣੇ ਹੈ। ਹਰਕੀਰਤ ਜੀ, ਅੱਜ ਫਿਰ ਤੁਸੀਂ ਨੈਸ਼ਨਲ ਲੈਵਲ ਦੀਆਂ ਖੇਡਾਂ ਦੇ ਵਿੱਚ ਅਵਾਰਡ ਜਿੱਤ ਕੇ ਆਏ ਹੋ, ਟੀਮ ਦਾ ਹਿੱਸਾ ਹੋ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਖੇਡ ਕੇ ਨੈਸ਼ਨਲ ਲੈਵਲ ਤੇ।
ਅੱਛਾ, ਇਸ ਖੇਡ ਵੱਲ ਆਉਣ ਦੇ ਲਈ ਤੁਹਾਨੂੰ ਪ੍ਰੇਰਿਤ ਕਿਸ ਨੇ ਕੀਤਾ ਸੀਗਾ?
ਮੈਨੂੰ ਪ੍ਰੇਰਿਤ ਬਲਵਿੰਦਰ ਸਰ ਨੇ ਕੀਤਾ ਸੀ, ਜੋ ਮੇਰੇ ਪਾਪਾ ਦੇ ਕਲੀਗ ਨੇ।
ਅੱਛਾ, ਜਿਵੇਂ ਤੁਹਾਡਾ ਕੱਦ ਕਾਠ ਹੈ, ਤੁਹਾਨੂੰ ਇਹ ਤੁਹਾਡੀ ਕੱਦ ਕਾਠ ਦੇ ਤੁਹਾਡੀ ਉਸ ਨੂੰ ਦੇਖ ਕੇ ਵੀ ਤੁਹਾਡੇ ਟੀਚਰ ਨੇ ਪ੍ਰਭਾਵਿਤ ਹੋ ਕੇ ਤੁਹਾਨੂੰ ਕਿਹਾ ਹੋਵੇਗਾ ਇਸ ਗੇਮ ਨੂੰ ਤੁਸੀਂ ਜੁਆਇਨ ਕਰੋ, ਹਨਾ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਸਹਿਪਾਠੀਆਂ ਨੂੰ ਜਿਹੜੇ ਗੇਮਾਂ ਦੇ ਵਿੱਚ ਇੰਨਾ ਜ਼ਿਆਦਾ ਰੁਚੀ ਨਹੀਂ ਰੱਖਦੇ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਗੇਮਾਂ ਖੇਡਣੀਆਂ ਬਹੁਤ ਜ਼ਰੂਰੀ ਨੇ, ਸਿਹਤ ਪੱਖੋਂ ਵੀ, ਨਾਲ ਪੜ੍ਹਾਈ ਵੀ ਕਰਨੀ ਜ਼ਰੂਰੀ ਹੈ।
ਅੱਛਾ, ਜਦੋਂ ਇਹ ਗੇਮ ਜੁਆਇਨ ਕੀਤੀ ਸੀ ਤਾਂ ਲੱਗਦਾ ਸੀ ਕਿ ਪੰਜਾਬ ਦੀ ਟੀਮ ਦਾ ਹਿੱਸਾ ਬਣੋਗੇ ਤੇ ਇਸ ਤਰ੍ਹਾਂ ਟੀਮ ਤੁਹਾਡੀ ਜਿੱਤ ਜੂਗੀ ਤੇ ਇਹ ਮਾਣ ਸਨਮਾਨ ਐਵੇਂ ਮਿਲੂਗਾ?
ਹਾਂਜੀ, ਸੋਚਿਆ ਤਾਂ ਸੀ ਪਰ।
ਸੋਚਿਆ ਸੀਗਾ?
ਹਾਂਜੀ।
ਅੱਛਾ, ਅੱਗੇ ਕੀ ਸੋਚ ਰਹੇ ਹੋ ਫਿਰ ਇਸ ਤੋਂ ਬਾਅਦ ਹੁਣ?
ਅੱਗੇ
ਕਿੱਥੋਂ ਤੱਕ ਜਾਣਾ, ਨੈਸ਼ਨਲ ਟੀਮ ਦਾ ਹਿੱਸਾ ਬਣਨਾ?
ਹਾਂਜੀ, ਨੈਸ਼ਨਲ ਟੀਮ।
ਅੱਛਾ, ਤੁਸੀਂ ਨੈਸ਼ਨਲ ਅਵਾਰਡ ਜੇਤੂ ਅਧਿਆਪਕ ਹੈਗੇ ਹੋ, ਹਨਾ? ਹੁਣ ਤੁਹਾਡਾ ਬੇਟਾ ਵੀ ਇਹਨਾਂ ਲੀਹਾਂ ਤੇ ਤੁਰ ਪਿਆ, ਇੱਕ ਨੈਸ਼ਨਲ ਅਵਾਰਡ ਜਿੱਤ ਕੇ ਲਿਆਇਆ ਹੀ ਕਹਾਂਗੇ, ਕਿਉਂਕਿ ਇੱਕ ਨੈਸ਼ਨਲ ਪੰਜਾਬ ਦੀ ਟੀਮ ਦਾ ਹਿੱਸਾ ਸੀ, ਤੇ ਕਿੱਦਾਂ ਫੀਲ ਕਰ ਰਹੇ ਹੋ ਫਿਰ?
ਮੈਂ ਬਹੁਤ ਵਧੀਆ ਫੀਲ ਕਰ ਰਿਹਾ ਤੇ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਹੁਣ ਮੈਂ ਆਪਣੇ ਬੇਟੇ ਦੇ ਨਾਮ ਨਾਲ ਜਿਹੜਾ ਜਾਣਿਆ ਜਾਊਂਗਾ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਸਾਡੇ ਖਾਨਦਾਨ ਦਾ ਪਹਿਲਾ ਜਿਹੜਾ ਹੈ ਖੇਡਾਂ ਦੇ ਵਿੱਚੋਂ ਮੈਡਲ ਇਸਨੇ ਪ੍ਰਾਪਤ ਕੀਤਾ ਹੈ, ਜਿਹੜਾ ਕਿ ਗੋਲਡ ਮੈਡਲ ਪ੍ਰਾਪਤ ਕੀਤਾ ਇਸਨੇ, ਜੋ ਸਾਡੇ ਸਾਰੇ ਖਾਨਦਾਨ ਦੇ ਲਈ ਇੱਕ ਖੁਸ਼ੀ ਦੀ ਗੱਲ ਹੈ।
ਅੱਛਾ, ਤੁਸੀਂ ਜਦੋਂ ਨੈਸ਼ਨਲ ਅਵਾਰਡ ਜਿੱਤ ਕੇ ਆਏ ਸੀ, ਤੁਹਾਡਾ ਵੀ ਬੜਾ ਜ਼ੋਰ ਸ਼ੋਰ ਦੇ ਨਾਲ ਸਵਾਗਤ ਹੋਇਆ ਸੀ। ਤੁਹਾਨੂੰ ਉਦੋਂ ਜ਼ਿਆਦਾ ਖੁਸ਼ੀ ਹੋ ਰਹੀ ਸੀ ਕਿ ਹੁਣ ਜ਼ਿਆਦਾ ਹੋ ਰਹੀ ਹੈ?
ਨਹੀਂ, ਮੈਨੂੰ ਹੁਣ ਡਬਲ ਖੁਸ਼ੀ ਹੋ ਰਹੀ ਹੈ। ਮੈਨੂੰ ਉਹ ਜੋ ਪਲ ਸੀ ਉਹ ਵੀ ਯਾਦ ਆ ਰਿਹਾ ਹੈ, ਉਸ ਦੇ ਨਾਲ ਨਾਲ ਜੋ ਅੱਜ ਬੇਟੇ ਨੇ ਜੋ ਪ੍ਰਾਪਤੀ ਹੈ ਇਸ ਦੀ ਤੇ ਉਸ ਤੇ ਵੀ ਫਖਰ ਮਹਿਸੂਸ ਹੋ ਰਿਹਾ ਹੈ।
ਅੱਛਾ, ਅੱਗੇ ਕੀ ਸੋਚ ਰਹੇ ਹੋ ਤੁਸੀਂ ਹੁਣ ਅੱਗੇ ਨੈਸ਼ਨਲ ਖੇਡਾਂ ਤੱਕ ਇਹਨੂੰ ਕਿਸ ਤਰ੍ਹਾਂ ਆਪਾਂ ਸਪੋਰਟ
ਹਾਂਜੀ, ਹੁਣ ਜੋ ਇਹਨੇ ਮੈਡਲ ਪ੍ਰਾਪਤ ਕੀਤਾ ਉਹ ਟੀਮ ਇਵੈਂਟਸ ਦੇ ਵਿੱਚ ਕੀਤਾ। ਇਹਦੇ ਨਾਲ ਜਿਹੜੇ 12 ਪਲੇਅਰ ਸੀਗੇ, ਜਿਹਦੇ ਵਿੱਚੋਂ ਮਤਲਬ ਇਸ ਪਲੇਇੰਗ ਸੈੱਟ ਦਾ ਹਿੱਸਾ ਸੀਗਾ। ਤੇ ਹੁਣ ਜਿਵੇਂ ਕਿ ਇਹਦਾ ਕੱਦ ਕਾਠ ਹੈਗਾ, ਤਾਂ ਇਹਦੇ ਲਈ ਬਹੁਤ ਸਾਰੀਆਂ ਸੁਜੈਸ਼ਨਸ ਆ ਰਹੀਆਂ ਕਿ ਇਸ ਨੂੰ ਜੋ ਇੰਡੀਵਿਜੂਅਲ ਇਵੈਂਟ ਹੈ, ਉਹਦੇ ਵਿੱਚ ਵੀ ਇਹ ਫਿਊਚਰ ਦੇ ਵਿੱਚ ਪਾਰਟਿਸਿਪੇਟ ਕਰੇ।
ਕੀ ਮੈਸੇਜ ਦੇਣਾ ਚਾਹੋਗੇ ਇੱਕ ਅਧਿਆਪਕ ਹੋਣ ਦੇ ਨਾਤੇ ਵੀ ਬੱਚਿਆਂ ਦੇ ਮਾਪਿਆਂ ਨੂੰ?
ਇੱਕ ਅਧਿਆਪਕ ਹੋਣ ਦੇ ਨਾਤੇ ਜਿੱਥੇ ਇਸ ਤੋਂ ਪਹਿਲਾਂ ਸਾਡੇ ਸਕੂਲ ਦੇ ਬਹੁਤ ਸਾਰੇ ਜਿਹੜੇ ਬੱਚੇ ਹੈ, ਉਹ ਸਟੇਟ ਲੈਵਲ ਤੇ ਜਿਹੜੇ ਪਾਰਟਿਸਿਪੇਟ ਕਰਕੇ ਆਉਂਦੇ ਆ ਤੇ ਉੱਥੋਂ ਕਾਫੀ ਪ੍ਰਾਈਜ਼ਸ ਲੈ ਕੇ ਆਉਂਦੇ ਆ, ਤੇ ਮੇਰੀ ਕੁਝ ਇੱਧਰ ਰੁਚੀ ਨਹੀਂ ਸੀਗੀ ਆਪਣੇ ਬੱਚਿਆਂ ਦੇ ਲਈ ਕਿ ਮੈਂ ਉਹਨਾਂ ਨੂੰ ਕਿਸੇ ਖੇਡ ਦੇ ਵਿੱਚ ਲੈ ਕੇ ਜਾਵਾਂ। ਪਰ ਜਦੋਂ ਸਾਡੇ ਸਕੂਲ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਆਏ, ਸ਼੍ਰੀ ਵਿਨੋਦ ਕੁਮਾਰ ਜੀ ਮਿਲੇ, ਤਾਂ ਉਹਨਾਂ ਨੇ ਸਾਨੂੰ ਗਾਈਡ ਕੀਤਾ। ਕਈ ਵਾਰ ਤੁਹਾਡੇ ਕੋਲ ਗਾਈਡੈਂਸ ਨਹੀਂ ਹੁੰਦੀ। ਅਸੀਂ ਅਧਿਆਪਕ, ਕਿਉਂਕਿ ਮੈਂ ਸਾਇੰਸ ਅਧਿਆਪਕ ਹਾਂ, ਤਾਂ ਮੈਨੂੰ ਉਸ ਤਰ੍ਹਾਂ ਦਾ ਫੀਲਡ ਹੈ ਜਿਹੜਾ ਉਹਦੇ ਬਾਰੇ ਨੌਲੇਜ ਜ਼ਿਆਦਾ ਹੁੰਦੀ ਹੈ, ਤਾਂ ਇਹਨਾਂ ਨੇ ਸਾਨੂੰ ਜਿਹੜੀ ਗਾਈਡੈਂਸ ਦਿੱਤੀ, ਗਾਈਡੈਂਸ ਕਰਕੇ ਜਿਹੜਾ ਹੈਗਾ ਅੱਜ ਜਿਹੜਾ ਹਰਕੀਰਤ ਹੈ, ਉਹਨੇ ਗੋਲਡ ਮੈਡਲ ਜਿਹੜਾ ਹੈ ਉਹ ਜਿੱਤਿਆ। ਤਾਂ ਇਸ ਕਰਕੇ ਮੈਂ ਸਾਰੇ ਹੀ ਜਿਹੜੇ ਸਾਡੇ ਪੇਰੈਂਟਸ ਹੈ, ਉਹਨਾਂ ਨੂੰ ਬੇਨਤੀ ਕਰਦਾ ਤੇ ਉਹਨਾਂ ਨੂੰ ਕਹਿਣਾ ਕਿ ਉਹ ਘੱਟੋ ਘੱਟ ਆਪਣੇ ਬੱਚੇ ਦੀ ਜਿਹੜੀ ਇਵੈਲੂਏਸ਼ਨ ਹੈ, ਕਿਸੇ ਵੀ ਜਿਹੜੇ ਸਪੋਰਟਸ ਅਧਿਆਪਕ ਹੈ ਉਹਨਾਂ ਤੋਂ ਕਰਵਾਉਣ, ਤੇ ਜਿੱਥੇ ਉਹ ਪੜ੍ਹਾਈ ਤੇ ਬਹੁਤ ਜ਼ਿਆਦਾ ਜ਼ੋਰ ਲਗਾ ਰਹੇ ਆ, ਉੱਥੇ ਉਹ ਖੇਡਾਂ ਤੇ ਵੀ ਜ਼ੋਰ ਲਗਾਉਣ, ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਮਨ ਹੈ ਤੇ ਤਨ ਹੈ, ਉਹ ਬਹੁਤ ਵਧੀਆ ਬਣ ਸਕੇ ਤੇ ਉਹ ਇਸ ਦੇ ਨਾਲ ਨਾਲ ਜਿਹੜਾ ਹੈਗਾ ਪੜ੍ਹਾਈ ਦੇ ਵਿੱਚ ਵੀ ਤਰੱਕੀ ਕਰ ਸਕਦੇ ਆ।
ਕਿੱਦਾਂ ਆਪਣੇ ਸਟੂਡੈਂਟ ਨੂੰ ਇਸ ਮੁਕਾਮ ਤੱਕ ਪਹੁੰਚਦੇ ਹੋਏ ਦੇਖ ਕੇ ਕੀ ਫੀਲ ਕਰ ਰਹੇ ਹੋ?
ਬਹੁਤ ਖੁਸ਼ੀ ਹੁੰਦੀ ਹੈ ਜੀ। ਇੱਕ ਕੋਚ ਨੂੰ ਆਪਣੇ ਤੋਂ ਜੋ ਉਹਦਾ ਸ਼ਾਗਿਰਦ ਹੈ, ਉਹਦੇ ਹੁੰਦਾ ਵੀ ਉਹ ਤੋਂ ਉੱਚਾ ਮੁਕਾਮ ਹਾਸਲ ਕਰੇ, ਤਾਂ ਕਿ ਜਿਹੜਾ ਉਹਦੀ ਕੀਤੀ ਹੋਈ ਮਿਹਨਤ ਨੂੰ ਫਲ ਲੱਗੇ ਤੇ ਉਹ ਆਪਦੀਆਂ ਜਿਹੜਾ ਬੁਲੰਦੀਆਂ ਨੂੰ ਛੂਹੇ, ਜੋ ਕਿ ਹਰਕੀਰਤ ਨੇ ਕਰਕੇ ਵਿਖਾਇਆ ਹੈ। ਤੇ ਬਹੁਤ ਸਾਰੇ ਆਪਾਂ ਬੱਚਿਆਂ ਨੂੰ ਗਾਈਡ ਕਰਦੇ ਹਾਂ, ਪਰ ਇਹਦੇ 'ਚ ਕਈ ਹੁੰਦਾ ਹੈ, ਬੱਚੇ ਛੱਡ ਜਾਂਦੇ ਨੇ ਕੁਝ ਟਾਈਮ ਬਾਅਦ। ਮੈਂ ਕਹਿੰਦਾ ਵੀ ਬਹੁਤ ਯੋਗ ਬੱਚੇ ਹੁੰਦੇ ਨੇ। ਮੈਂ ਇਹੋ ਜਿਹੇ ਬੱਚੇ ਵੇਖੇ ਨੇ ਜਿਹੜੇ ਨੈਸ਼ਨਲ ਕਿ ਇੰਟਰਨੈਸ਼ਨਲ ਹੋ ਸਕਦੇ ਨੇ, ਪਰ ਮੈਂ ਫੇਰ ਉਹੀ ਗੱਲ ਤੇ ਕਰਦਾ ਵੀ ਪੇਰੈਂਟਸ ਦਾ ਸਹਿਯੋਗ ਜ਼ਰੂਰੀ ਹੈ। ਪੇਰੈਂਟਸ ਬਿਨਾਂ ਬੱਚੇ ਬਹੁਤ, ਮੈਂ ਆਪਦੀ ਜ਼ਿੰਦਗੀ 'ਚ ਮੈਨੂੰ ਮੇਰੀ 18-20 ਸਾਲ ਦੀ ਸਰਵਿਸ ਹੋ ਗਈ, ਮੈਂ ਇਹੋ ਜਿਹੇ ਬੱਚੇ ਵੇਖੇ ਨੇ ਜਿਹੜੇ ਇੰਟਰਨੈਸ਼ਨਲ ਹੋ ਸਕਦੇ ਸੀ, ਪਰ ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਥੋੜਾ ਜਿਹਾ ਜਿਹੜਾ ਪੇਰੈਂਟਸ ਵੱਲੋਂ ਸਪੋਰਟ ਨਾ ਹੋਣ ਕਾਰਨ ਜਾਂ ਪੇਰੈਂਟਸ ਕੱਲਾ ਬੱਚੇ ਦੇ ਛੱਡ ਦਿੰਦੇ, ਬੱਚੇ ਨੇ ਸਾਰਾ ਕੁਝ ਕਰਨਾ, ਅਸੀਂ ਇਕੱਲੇ ਪੈਸੇ ਦੇ ਦਈਏ ਜਾਂ ਇਹਨੂੰ ਸਹੂਲਤਾਂ ਦੇ ਦਈਏ, ਉਹ ਨਹੀਂ, ਨਾਲ ਤੁਹਾਡੀ ਮੈਂਟਲੀ ਜਿਹੜੇ ਉਹਨੂੰ ਉਤਸ਼ਾਹਤ ਕਰਨਾ ਹੈ, ਉਹਦੇ ਨਾਲ ਰਹਿਣਾ ਹੈ, ਉਹਨੂੰ ਹਰ ਥਾਂ ਸਪੋਰਟ ਕਰਨਾ ਹੈ, ਇਹ ਵੀ ਜ਼ਰੂਰੀ ਹੈ, ਜੋ ਕਿ ਇਹਨੇ ਹਰਕੀਰਤ ਨੇ ਕਰਕੇ ਦਿਖਾਇਆ। ਇਹਦੇ ਦੇ ਲਈ ਵਿਸ਼ੇਸ਼ ਧੰਨਵਾਦ ਮੈਂ ਕਰੂੰਗਾ ਸ਼੍ਰੀ ਵਿਨੋਦ ਕੁਮਾਰ ਜੀ, ਜੋ ਜੋਗਾ ਵਿਖੇ ਇਹਨਾਂ ਨੂੰ ਕੋਚਿੰਗ ਦੇ ਰਹੇ ਸੀ ਤੇ ਉਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਜਿਹੜਾ ਕਾਫੀ ਟਾਈਮ ਦੇ ਕੇ ਕੋਚਿੰਗ ਦਿੱਤੀ। ਤੇ ਇਹਨਾਂ ਦੇ ਪਿਤਾ ਜੀ ਸਰਦਾਰ ਅਮਰਜੀਤ ਸਿੰਘ ਜੀ, ਉਹਨਾਂ ਦੀ ਵੀ ਵੇਖੋ, ਜੂਨ ਦੀਆਂ ਸਾਰੀਆਂ ਛੁੱਟੀਆਂ ਉਹ ਆਪਣੇ ਗੱਡੀ ਲੈ ਕੇ ਇੱਥੋਂ ਮਾਨਸਾ ਜਾਂਦੇ ਰਹੇ ਤੇ ਫਿਰ ਘੱਟੋ ਘੱਟ 2 ਤੋਂ 3 ਮਹੀਨੇ ਉਹ ਲਗਾਤਾਰ ਜੋਗਾ ਜਾਂਦੇ ਰਹੇ ਇਹਦੀ ਪ੍ਰੈਕਟਿਸ ਵਾਸਤੇ। ਤੇ ਡੇਲੀ ਇਹ ਜਿਹੜਾ ਸਵੇਰੇ ਵੀ ਜਾਂਦੇ ਰਹੇ ਤੇ ਸ਼ਾਮ ਨੂੰ ਵੀ ਜਾਂਦੇ ਰਹੇ, ਸਵੇਰੇ 5 ਵਜੇ ਮਾਨਸਾ ਪਹੁੰਚ ਜਾਂਦੇ ਸੀ। ਤੇ ਆਪਾਂ ਉਹ ਚੀਜ਼ ਨੂੰ ਜਿਹੜੀ ਉਹ ਤੇ, ਪਰ ਇਹਦੇ 'ਚ ਇੱਕ ਹੁੰਦਾ ਹੈ, ਆਪਾਂ ਮਿਹਨਤ ਵੀ ਕਰਦੇ ਹਾਂ, ਕਈ ਵਾਰੀ ਉਹ ਮਿਹਨਤ ਆਪਣੀ ਸਫਲ ਨਹੀਂ ਹੁੰਦੀ, ਪਰ ਇਹ ਹਰਕੀਰਤ ਦਾ ਇਹਦੀ ਮਿਹਨਤ ਹੈ ਤੇ ਇਹਦੀ ਜਿਹੜੀ ਆਪਾਂ ਕਹਿ ਦਈਏ ਲੱਕ ਹੈ ਵੀ ਇਹਨੀ ਮਿਹਨਤ ਨੂੰ ਫਲ ਲੱਗਿਆ ਤੇ ਇਹਨੇ ਇੰਟਰਨੈਸ਼ਨਲ ਲੈਵਲ ਤੇ ਜੋ ਪ੍ਰਾਪਤੀ ਕੀਤੀ ਹੈ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੋਰ ਬੁਲੰਦੀਆਂ ਨੂੰ ਛੂਹੇ, ਇੰਟਰਨੈਸ਼ਨਲ ਲੈਵਲ ਤੇ ਬੁਢਲਾਡੇ ਦਾ, ਆਪਣੇ ਪਿੰਡ ਜੋਈਆਂ ਦਾ ਨਾਮ ਰੌਸ਼ਨ ਕਰੇ। ਇਸ ਲਈ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ।